ਲੰਗਰ ਚੱਲ ਰਿਹਾ ਨਗਰ ਦੌਧਰ ਦਾ। ਸਾਹਮਣੇ ਮਾਈਆਂ ਮਟਰ ਕੱਢ ਰਹੀਆਂ ਬੈਠੀਆਂ, ਸੇਵਾਦਾਰ ਆਪਣੇ ਸੇਵਾ ਕਰ ਰਹੇ ਆ। ਗੁਰੂ ਮਹਾਰਾਜ ਆ ਗਏ ਆਪਣੇ, ਗੁਰੂ ਮਹਾਰਾਜ ਆ ਗਏ ਪਾਲਕੀ ਦੇ ਵਿੱਚ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਵਾਹ, ਆ ਮਰਾਣੇ ਵਾਲਿਆਂ ਦਾ ਲੰਗਰ ਚੱਲ ਰਿਹਾ ਤੇ ਇੱਧਰਲੇ ਪਾਸੇ ਨਾਲ ਆ ਲਿਆ ਕਰ ਰਿਹਾ, ਲਿਆ ਕਰ ਰਿਹਾ ਤਿਆਰ। ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਿੱਥੇ ਆਪਣੇ ਲੰਗਰ ਚੱਲਦੇ ਹੁੰਦੇ ਆ। ਆ ਲਿਆ ਸਾਰੇ ਉਹ ਸਾਹਮਣੇ ਨਿਹੰਗ ਖੜੇ ਘੋੜਿਆਂ ਵਾਲੇ। ਆ ਟਰੈਕਟਰ ਮਹਾਰਾਣੇ ਵਾਲਾ ਲੰਗਰ, ਉਹ ਪਰੇ ਇੱਕ ਗੁਰਦੁਆਰਾ ਪਈ ਜਾਂਦਾ ਆ ਵੀ 16।
ਅਰੇ ਆ ਭਿੰਦਰ। ਆਹੋ ਜੀ, ਰੱਖਿਆ ਗਿਆ ਤਾਂ ਫਿਰ ਕੀ ਕਰਨੀ ਆਪਣੇ ਟਰੱਕ ਦੀ।
ਅਵਨਿੰਦਰ ਸਿੰਘ ਆਸਟ੍ਰੇਲੀਆ ਵਰਤਾ ਰਿਹਾ। ਅਵਨਿੰਦਰ ਸਿੰਘ ਚਾਹ ਤੋਨੀ ਪਕੌੜੇ ਵਰਤਾਉਂਦਾ,
ਪੌੜੀ ਲਾ ਕੇ ਸਿੱਟੀ ਜਾਣੀ, ਆ ਜਾ ਉਰੇ ਆ ਜਾ।
ਨਿਰਮਲ ਚਾਹ ਬਣਾਉਂਦਾ, ਮੁਲਾਜ਼ਮ ਵੀ ਛਕਦੇ ਆ। ਇਧਰ ਜਰਨੈਲ ਹੋਣੀ ਭਾਂਡੇ ਮਾਂਜਦੇ ਆ। ਪਾਣੀ ਵਾਲੀ ਟੈਂਕੀ, ਪੁਲਿਸ ਮਹਿਕਮਾ ਖੜਾ ਸਾਹਮਣੇ, ਗੱਡੀ ਖੜੀ ਭਾਈ ਵਾਲੇ ਸਮਾਨ ਲੈ ਕੇ ਆਏ ਆ। ਬੱਲ ਦਾ ਟਰੱਕ ਖੜਾ ਪਰੇ, ਉਹ ਹਲਵਾਈ ਲੱਗੇ ਆ ਪਰੇ। ਇੱਧਰ ਮਾਈਆਂ ਪ੍ਰਸ਼ਾਦਾ ਪਕਾ ਰਹੀਆਂ ਤੰਬੂ ਦੇ ਪਹਿਲੇ ਪਾਸੇ, ਮਾਈਆਂ ਮਟਰ ਕੱਢ ਰਹੀਆਂ। ਨਿੰਦਰ ਵਰਤਾ ਰਿਹਾ ਚਾਹ।
ਆਸਟ੍ਰੇਲੀਆ ਵਾਲੀ ਸੰਗਤ ਲੱਗੀ ਆ ਬਾਈ। ਆਹ ਪਰਦਾ ਆਪਾਂ ਆਹ ਤਾਂ ਹੀ ਚੱਕਣਾ ਪੈਣਾ।
ਘੋੜੀ ਲੈ ਕੇ ਆ, ਘੋੜੀ ਇੱਥੇ।
ਆਹ ਪਰਦਾ ਆਪਣਾ ਤਾਂ ਹੀ ਚੱਕ ਦਿਓ।
ਖੋਲਣੀ ਆ, ਨਹੀਂ ਡਿੱਗਣੀ, ਖੋਲਣੀ ਪੈਣੀ ਆ। ਖੋਲ ਦਿੰਦੇ ਆ, ਕਿਤੇ ਲਾ ਦਾਂਗੇ ਯਾਰ, ਉਹ ਉੱਥੇ ਲਾ ਦਾਂਗੇ, ਖੋਲ ਦਿੰਦੇ ਆ।
ਚੱਲ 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 ਚੱਲ।
ਬਸ।
ਉਹ JCB ਲੱਗੀ ਆ, ਫੁੱਲੇ ਵਾਲੇ ਆ ਲੰਗਰ ਆਪਣੇ ਕੋਲ ਉਧਰਲੇ ਘੋੜੀਏ ਕੋਲ ਦੇ, ਉਹਨਾਂ ਨੇ ਲੰਗਰ ਲਾਉਣਾ, ਉਹ ਕਰਾ ਰਹੇ ਆ ਪੱਧਰ ਜ਼ਮੀਨ ਉੱਥੇ। JCB ਲੱਗੀ ਆ ਉਹਦੇ। ਇਧਰ ਸਾਰੇ ਵਰਤਾ ਰਹੇ ਆ ਸੇਵਾਦਾਰ। ਇਧਰ ਬਾਲੋਣੀ ਚਾਹ ਬਣਾਉਂਦੇ ਆ, ਨਿਰਮਲ ਰੋੜੀ ਮੈਂਬਰ ਸਾਡਾ ਆਟਾ ਗੁੰਨਣ ਤੇ ਗੁਰਮੀਤ ਦੀ ਤੇ ਇਹਦੀ ਸੇਵਾ। ਚੱਲ ਚੱਲ ਚੱਲ। ਗੁਰੂ ਮਹਾਰਾਜ ਆ ਗਏ, ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ, ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ, ਗਿਆਨ ਸਰੂਪ ਜਾਗਦੀ ਜੋਤ, ਕਲਯੁਗ ਕੀ ਓਟ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਵਿੱਚ ਹਾਜ਼ਰ। ਬਸ ਠੀਕ ਆ, ਪਰਦਾ ਲਾਹ ਦਿਓ ਮੈਨੂੰ ਜਾਂ ਤਾਂ ਅੱਵਲ ਤਾਂ ਉੱਪਰ ਹੀ ਸੁੱਟ ਦਿਓ। ਆਹੋ, ਇਧਰੋਂ ਪਰਦਾ ਖੋਲ੍ਹ ਕੇ ਉੱਪਰ ਹੀ ਸੁੱਟ ਦਿਓ। ਆਹਾ, ਫੇਰ ਗੱਲ ਬਣਨੀ ਆ। ਹਾਂ, ਜਾ ਘੋੜੀ ਲਿਆ, ਘੋੜੀ। ਘੋੜੀ ਲਿਆ, ਘੋੜੀ, ਘੋੜੀ ਲਿਆ ਕੇ ਆ ਖੋਲ੍ਹ ਲਾ ਪਰਦਾ। ਹਾਂ, ਖੋਲ੍ਹ ਲਾ, ਚੱਕ ਲਾ। ਚੱਕ ਕੇ ਤੇ ਘੋੜੀ ਲਿਆ ਕੇ ਤੇ ਉਹਦੇ ਉੱਤੋਂ ਦੀ ਸੁੱਟ ਦੇ। ਟਰਾਲੀ ਤੇ ਹੀ ਸੁੱਟਦੇ ਆ, ਪਾਲਕੀ ਤੇ ਹੀ।
ਲਿਆ ਫੜਾ ਦੇ ਪਾਲਕੀ।
ਹਾਂ, ਫੜਾ ਦੇ ਆ ਜਗਤਰਾ। ਆਉਂਦਾ ਘੋੜੀ ਲੈ ਕੇ, ਘੋੜੀ ਨਾਲ ਚੱਕਿਆ ਜਾਣਾ। ਇੱਥੇ ਰੱਖ ਦੇ ਘੰਟੀ। ਆ ਗਿਆ ਲੈਣ। ਉਹ ਘੋੜੀ ਚੱਕ ਲਿਆ, ਹੋ ਲਈ ਆਉਂਦਾ। ਦੋਨੀਂ ਪਾਸੇ ਲਾ ਕੇ ਦੋਨੇ ਪਾਸੇ ਸੁੱਟ ਦਿਓ ਤਾਂ। ਹਾਂ।
ਹੋਲੇ ਮਹੱਲੇ ਸ੍ਰੀ ਅਨੰਦਪੁਰ ਸਾਹਿਬ ਲੰਗਰ ਚੱਲਿਆ ਨਗਰ ਦੌਧਰ। ਹਾਂਜੀ, ਉਹ ਮੰਗਾਉਨੇ ਆ ਕਿਹੜਾ ਆਪਣੀ ਸਟੇਜ ਨਾਲ ਜੇ ਕਰਕੇ ਕਰ ਲਾ ਲਗੇ, ਫਿਰ ਆਪਾਂ ਮੰਗਾਉਨੇ। ਇਧਰੋਂ ਚੱਕ ਦੇ ਪਹਿਲਾਂ, ਫਿਰ ਆ ਇਧਰ ਆ ਪ੍ਰੀਤਮ ਖੜਾ ਸੀ। ਚੱਲ ਕੋਈ ਨਹੀਂ, ਹੁਣ ਚੱਕ ਦੇ ਤਾਂ ਉਹਦਾ ਹਮਾਰ ਹਿੰਮਤ ਆ। ਗੁਰਮੀਤ ਫੜਾ ਦੀ ਕਰਾ ਤਾਂ ਇਹਨੂੰ ਅਰਮਾ ਪਰਦਾ ਫੜਾ ਦੇ ਤਾਂ ਉੱਤੇ ਕਰਦੇ ਕੋ ਪਾਲਕੀ ਦੇ ਉੱਤੋਂ ਦੀ ਕਰਦੇ। ਉੱਪਰ ਸੱਟ ਦੇ, ਉੱਪਰ ਤਾਹਾਂ ਮਾਰ, ਤਾਹਾਂ ਪਾਲਕੀ ਤੇ ਆਏ। ਹਾਂਜੀ।